295 ਤਾਂ ਕਹਿੰਦੇ ਗਵਾਹ ਨੇ ਬਲਵੰਤ ਧਰਵਿੰਦਰ 295 ਗਵਾਹ ਨਹੀਂ ਕਿ ਤੇ 790 ਕਰੋੜ ਤੋਂ ਵੱਧ ਦਾ ਮਾਮਲਾ ਹੈਗਾ ਇਹ ਜੀ ਤੇ ਕੋਈ 40000 ਰੁਪਏ ਦੀ ਚਾਰ ਸੀਟ ਹੈ ਕੋਈ ਸਿੰਪਲ ਗੱਲ ਨਹੀਂ ਹੈਗੀ ਇਹ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਹੂੰ ਤੇ ਉਹ ਕੱਲ ਵਿਕਰਮ ਸਿੰਘ ਮਜੀਠੀਆ ਨੂੰ ਮਿਲੇ ਪਹਿਲਾਂ ਹੀ ਮਿਲ ਕੇ ਗਏ ਸੀਗੇ ਕ੍ਰਿਸ਼ਨ ਸਿੰਘ ਮਜੀਠੀਆ ਨੂੰ ਲੰਮੇ ਸਮੇਂ ਦੇ ਬਾਅਦ ਰਾਹਤ ਮਿਲੀ ਹੈ ਸੁਪਰੀਮ ਕੋਰਟ ਤੋਂ ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈ ਉਹਨਾਂ ਦੇ ਘਰ ਵਧਾਈ ਦੇਣ ਆਲੇ ਪਹੁੰਚਣੇ ਸ਼ੁਰੂ ਹੋ ਗਏ ਖੁਸ਼ੀਆਂ ਮਨਾਈਆਂ ਗਈਆਂ ਪਟਾਕੇ ਚਲਾਏ ਗਏ ਤੇ ਕਿਹਾ ਗਿਆ ਕਿ ਇਹ ਸੱਚਾਈ ਦੀ ਜਿੱਤ ਹੋਈ ਖत्री दावी ਲਾਟ ਦਿੱਤਾ ਸੀ ਏਜੰਸੀਆਂ ਵੱਲੋਂ ਕਿ ਵਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਖਤਰਾ ਹੈ ਉਹਦੀ ਵੀ ਗੌਰ ਕਾफी ਕੀਤੀ ਤੇ ਵਿਸ਼ੇਸ਼ ਤੌਰ ਤੇ ਆ ਕੇ ਡੀਜੀਪੀ ਜਿਹੜਾ ਨੂੰ ਤੇ ਜੇਲ੍ਹ ਮੰਤਰੀ ਨੂੰ ਇਹ ਗੱਲ ਕਹਿਣੀ ਪਈ ਕਿ ਵਿਕਰਮ ਸਿੰਘ ਮਜੀਠੀਆ ਨੂੰ ਕੋਈ ਜੇਲ੍ਹ ਚ ਖਤਰਾ ਨਹੀਂ ਹੈਗਾ ਇਸ ਸਬੰਧਤ ਦਿੱਤਾ ਹੋਇਆ ਕਾ ਇਹ ਕੋਈ ਇਹ ਗੱਲ ਨਹੀਂ ਕਿ ਵਕੀਲਾਂ ਨੇ ਬਹੁਤ ਵੱਡਾ ਮਾਰਕਾ ਮਾਰਿਆ ਵਿਕਰਮ ਸਿੰਘ ਮਜੀਠੀਆ ਦੇ ਤਾਂ ਕਰਕੇ ਜ਼ਮਾਨਤ ਮਿਲ ਗਈ ਉਹਨੂੰ ਵਕੀਲਾਂ ਨੇ ਤਾਂ ਮਾਰਕਾ ਹਾਈ ਕੋਰਟ 'ਚ ਹੀ ਮਾਰਿਆ ਸੀ ਉੱਥੇ ਨੇ ਦਿੱਤੀ ਜ਼ਮਾਨਤ ਉਹਨੂੰ ਨਾ ਤਾਂ ਕੈਪਟਨ ਮਰਿੰਦਰ ਸਿੰਘ ਚ ਪਾਵਰ ਅਸ ਜਦੋਂ ਆਣ ਦੀ ਨਾ ਹਰਪਾਲ ਚਿਮਾ ਚ ਪਾਵਰ ਅਸ ਜਦੋਂ ਆਣ ਦੀ ਨਾ ਸੁਖਬੀਰ ਬਾਦਲ ਚ ਸਜਾਦੋਂ ਆਣ ਦੀ ਪਾਵਰ ਹੈ ਨਾ ਹੀ ਕਿਸੇ ਹੋਰ ਸਿਆਸੀ ਲੀਡਰ ਚ ਪਾਵਰ ਅਸ ਜਦੋਂ ਆਉਂਦਾ ਇਹ ਜਿਹੜੇ ਦਮਕ ਜੇ ਮਾਰਦੇ ਆ ਨਾ ਸਿਆਸੀ ਲੀਡਰ ਕਹਿੰਦੇ ਆ ਵੀ ਸਾਡੇ ਕੋਲੇ ਬੜਾ ਅਸੀਂ ਇਹਨਾਂ ਦਾ ਮਤਲਬ ਇਹ ਆ ਕਿ ਪਾਰਟੀ ਦੇ ਵਿੱਚ ਸੱਤ ਸਵਾ ਸੱਤ ਮਹੀਨਿਆਂ ਤੋਂ ਵਿਕਰਮ ਸਿੰਘ ਮਜੀਠੀਆ ਬਾਹਰ ਆ ਰਹੇ ਨੇ ਇਹ ਸ਼ਰੋਮਣੀ ਅਕਾਲੀ ਦਲ ਆਪਣੀ ਪਿੱਠਾ ਪਿੱਠਾ ਪੜੀ ਜਾਂਦਾ ਕੋਈ ਪਿੱਠਾ ਥੱਪਣ ਵਾਲੀ ਗੱਲ ਨਹੀਂ ਹੈਗੀ ਅਰਸ਼ਦੀਪ ਸਿੰਘ ਕਲੇਰ ਜਿਹੜਾ ਹੈਗਾ ਉਹ ਵਕੀਲ ਹੈ ਉਹ ਪੇਸ਼ੇਵਰ ਜੋ ਵਕੀਲ ਹੈ ਤੇ ਸਿਆਣਾ ਮੁੰਡਾ ਹੈਗਾ ਉਹਦੇ ਜਿਹੜੇ ਬਾਪੂ ਜੀ ਹੈਗੇ ਆ ਉਹ ਵੀ ਲੰਮਾ ਸਮਾਂ ਸ਼ਰੋਮਣੀ ਅਕਾਲ ਦਲ ਦੀ ਲੜਾਈ ਲੜ ਰਹੇ ਨੇ ਸ਼ਰੋਮਣੀ ਅਕਾਲ ਦਲ ਦੇ ਪੱਖ ਜੀ ਲੜਾਈ ਲੜ ਰਹੇ ਨੇ ਬੀਬੀ ਜ਼ਗੀਰ ਕੌਰ ਦਾ ਕੇਸ ਲੈ ਰਹੇ ਨੇ ਉਹਨੂੰ ਸ਼ਰਮਣੀ ਕਲਦਲ ਦੇ ਪੱਖ ਵਿੱਚ ਬੜੀ ਸਿਆਣਪ ਨਾਲ ਗੱਲ ਕਰਦਾ ਉਹ ਪਰ ਇੱਥੇ ਆ ਕੇ ਉਹ ਵੀ ਮਾਰ ਖਾ ਜਾਂਦੇ ਆ ਸਾਰੇ ਜੇ ਤੁਸੀਂ ਮੁੱਖ ਮੰਤਰੀ ਤੋਂ ਜਵਾਬ ਮੰਗਦੇ ਹੋ ਤਾਂ ਮੁੱਖ ਮੰਤਰੀ ਥੋੜਾ ਜਵਾਬ ਦੇਣ ਵਾਸਤੇ ਆਵੇਗਾ ਮੁੱਖ ਮੰਤਰੀ ਤਾਂ ਕਹਦੇਗਾ ਜਦੋਂ ਕੋ ਪੁੱਛੂਗਾ ਪੱਤਰਕਾਰ ਕੋਈ ਵੀ ਜੀ ਹਾਂ ਸਾਡੇ ਕੋਲ ਸਬੂਤ ਹੈਗੇ ਨੇ ਕੋਈ ਚੱਕਰ ਦੀ ਗੱਲ ਆਪਣੀਆਂ ਬਣਾਈਆਂ ਹੋਈਆਂ ਮੱਦਾਂ ਨੂੰ ਜੇਕਰ ਖੁਦ ਹੀ ਖੁਦ ਹੀ ਜਿਹੜੇ ਜਿਹੜੇ ਰੱਬ ਨੇ ਜੇ ਰੱਬ ਹੀ ਆਪਣੀਆਂ ਬਣਾਈਆਂ ਮੱਦਾਂ ਨੂੰ ਪਾਰ ਕਰੇਗਾ ਨਾ ਤਾਂ ਫਿਰ ਦੁਨੀਆ ਦੇ ਵਿੱਚ ਉਹ ਮਦਾਂ ਖਤਮ ਹੋਂਦੀਆਂ। ਵਿਕਰਮ ਸਿੰਘ ਮਜੀਠੀਆ ਨੂੰ ਲੰਮੇ ਸਮੇਂ ਦੇ ਬਾਅਦ ਰਾਹਤ ਮਿਲੀ ਹੈ। ਸੁਪਰੀਮ ਕੋਰਟ ਤੋਂ ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈ। ਉਹਨਾਂ ਦੇ ਘਰ ਵਧਾਈ ਦੇਣ ਆਲੇ ਪਹੁੰਚਣੇ ਸ਼ੁਰੂ ਹੋ ਗਏ। ਖੁਸ਼ੀਆਂ ਮਨਾਈਆਂ ਗਈਆਂ, ਪਟਾਕੇ ਚਲਾਏ ਗਏ ਤੇ ਕਿਹਾ ਗਿਆ ਕਿ ਇਹ ਸੱਚਾਈ ਦੀ ਜਿੱਤ ਹੋਈ ਹੈ ਜੀ। ਵਿਕਰਮ ਸਿੰਘ ਮਜੀਠੀਆ ਕਰੀਬ-ਕਰੀਬ 7 ਸਵਾ 7 ਮਹੀਨੇ ਜੇਲ੍ਹ ਵਿੱਚ ਨੇ। ਨਾਬਾ ਦੀ ਨਵੀਂ ਜੇਲ੍ਹ ਵਿੱਚ ਉਹਨਾਂ ਨੂੰ ਖਤਰੇ ਦਾ ਵੀ ਲਾਟ ਦਿੱਤਾ ਸੀ ਏਜੰਸੀਆਂ ਵੱਲੋਂ ਕਿ ਵਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਖਤਰਾ ਹੈ। ਉਹਦੀ ਵੀ ਗੌਰ ਕਾफी ਕੀਤੀ ਤੇ ਵਿਸ਼ੇਸ਼ ਤੌਰ ਤੇ ਆ ਕੇ ਡੀਜੀਪੀ ਜਿਹੜਾ ਨੂੰ ਤੇ ਜਿਹੜ ਮੰਤਰੀ ਨੂੰ ਇਹ ਗੱਲ ਕਹਿਣੀ ਪਈ ਕਿ ਵਿਕਰਮ ਸਿੰਘ ਮਜੀਠੀਆ ਨੂੰ ਕੋਈ ਜੇਲ੍ਹ ਚ ਖਤਰਾ ਨਹੀਂ ਹੈਗਾ। ਲੰਮਾ ਲੰਮੀ ਲੜਾਈ ਲੜੀ ਆ ਉਹਦੇ ਵਕੀਲਾਂ ਨੇ। ਲੋਅਰ ਕੋਰਟ ਦੇ ਵਿੱਚ ਜ਼ਮਾਨਤ ਰੱਦ ਹੋਈ ਤੇ ਹਾਈ ਕੋਰਟ ਦੇ ਵਿੱਚ ਜ਼ਮਾਨਤ ਰੱਦ ਹੋਈ 40 ਹਜ਼ਾਰ ਪੰਨਿਆਂ ਦੀ ਚਾਰ ਸੀਟ ਹੈ ਵਿਕਰਮ ਸਿੰਘ ਜੀਟੀਆ ਵਿਰੁੱਧ ਬਹੁਤ ਵੱਡੀ ਚਾਰ ਸੀਟ ਹੈ 790 ਕਰੋੜ ਤੋਂ ਵੱਧ ਦਾ ਮਾਮਲਾ ਹੈ ਕਹਿੰਦੇ ਜ਼ਮੀਨ ਹਿਮਾਚਲ ਚ ਵੀ ਐ ਤੇ ਬੰਗਲਾ ਦਿੱਲੀ ਚ ਵੀ ਐ ਵੱਡੇ ਇਲਜ਼ਾਮ ਨੇ ਇਹ ਜ਼ਮਾਨਤ ਜੋ ਹੈ ਉਹ ਹਰ ਇੱਕ ਬੰਦੇ ਦਾ ਸੰਵਿਧਾਨਕ ਹੱਕ ਹੈ ਜ਼ਮਾਨਤ ਉਹਨੂੰ ਮਿਲਣੀ ਚਾਹੀਦੀ ਆ ਇਸ ਸਿਧਾਂਤ ਦਿੱਤਾ ਹੋਇਆ ਹੱਕ ਆ ਇਹ ਕੋਈ ਇਹ ਗੱਲ ਨਹੀਂ ਕਿ ਵਕੀਲਾਂ ਨੇ ਬਹੁਤ ਵੱਡਾ ਮਾਰਕਾ ਮਾਰਿਆ ਵਿਕਰਮ ਸਿੰਘ ਮਜੀਠੀਆ ਦੇ ਤਾਂ ਕਰਕੇ ਜ਼ਮਾਨਤ ਮਿਲ ਗਈ ਉਹਨੂੰ ਵਕੀਲਾਂ ਦਾ ਮਾਰਕਾ ਹਾਈ ਕੋਰਟ ਚ ਹੀ ਮਾਰਿਆ ਸੀ ਉੱਥੇ ਨੇ ਦਿੱਤੀ ਜ਼ਮਾਨਤ ਉਹਨੂੰ ਵਕੀਲਾਂ ਤਾਥੇ ਤੇ ਬਹੁਤ ਜ਼ਬਰਦਸਤ ਪੇਸ਼ ਕੀਤੇ ਸੀ ਵਕੀਲਾਂ ਨੇ ਬੜੇ ਦਮਕਜੇ ਮਾਰੇ ਸੀਗੇ ਹਾਈ ਕੋਰਟ ਦੇ ਵਿੱਚ ਵਿਕਰਮ ਸਿੰਘ ਮਜੀਠੀਆ ਦੇ ਬਾਰੇ ਚ ਪਰ ਇੱਥੇ ਜ਼ਮਾਨਤ ਨਹੀਂ ਮਿਲੀ ਸੁਪਰੀਮ ਕੋਰਟ ਵੀ ਜ਼ਮਾਨਤ ਜਾ ਕੇ ਮਿਲੀ ਆ ਉਸ ਉੱਥੇ ਜ਼ਮਾਨਤ ਅਕਸਰ 99.9% ਹੋ ਹੀ ਜਾਂਦੀ ਹੁੰਦੀ ਆ ਸੁਪਰੀਮ ਕੋਰਟ ਦੇ ਵਿੱਚ ਕੋਈ ਵੱਡਾ ਮੁੱਦਾ ਹੋਵੇ ਕੋਈ ਇਨਸਾਨੀਅਤ ਨਾਲ ਜੁੜਿਆ ਹੋਵੇ ਕੋਈ ਬਹੁਤ ਜ਼ਿਆਦੇ क्रूरਤਾ ਤੋਂ ਵੀ क्रूरਤ ਰੇਅਰ অতি ਰੇਅਰ ਕੇਸ ਹੋਵੇ ਤਾਂ ਸੁਪਰੀਮ ਕੋਰਟ ਜ਼ਮਾਨਤ ਰੱਦ ਕਰਦੀ ਹੁੰਦੀ ਆ ਜੀ ਜ਼ਮਾਨਤ ਉੱਥੇ ਅਕਸਰ ਹੋਈ ਜਾਂਦੀ ਆ ਸੁਪਰੀਮ ਕੋਰਟ ਦੇ ਵਿੱਚ ਇਹ ਨਹੀਂ ਆਪਾਂ ਕਹਿੰਦੇ ਕਿ ਬਹੁਤ ਵੱਡੀ ਬਹੁਤ ਵੱਡੀ ਜਿਵੇਂ ਅਖਬਾਰਾਂ ਨੇ ਟੀਵੀ ਚੈਨਲਾਂ ਵਿੱਚ ਇਹ ਗੱਲ ਚਲਾਈ ਗਈ ਆ ਕਿ ਸੁਪਰੀਮ ਵਿਕਰਮ ਸਿੰਘ ਮਜੀਠੀਆ ਕੋ ਸੁਪਰੀਮ ਰਾਹਤ ਵੀ ਬਹੁਤ ਵੱਡੀ ਰਾਹਤ ਸੁਪਰੀਮ ਰਾਹਤ ਦਾ ਕੋਈ ਨਹੀਂ ਐਸਾ ਅਸਲ ਵਿੱਚ ਇਹ ਜਮਾਨਤ ਜਿਹੜੀ ਹੈਗੀ ਆ ਇਹ ਅ ਅੰਤਰਮ ਅੰਤਰਮ ਬੇਲ ਆ ਹੈ ਹਮ ਅੰਤਰਮ ਬੇਲ ਮੁਜਰਮ ਨੂੰ ਜਿਵੇਂ ਕਿ ਇਹ ਇਹ ਵੀ ਕਹਿੰਦੇ ਆਮ ਆਦਮੀ ਪਾਰਟੀ ਵਾਲੇ ਵੀ ਇਸ ਗੱਲ ਨੂੰ ਲੈ ਕੇ ਧਮਕੀਆਂ ਜੇ ਮਾਰੀ ਜਾਂਦੇ ਆ ਭਰਪਾਲ ਚੀਮਾ ਵੀ ਕਹਿੰਦਾ ਕਿ ਜੀ ਸਬੂਤ ਬੜੇ ਵੱਡੇ ਨੇ ਮੈਸਰ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਈ ਕਿ ਅੱਜ ਕੱਲ ਦੇ ਸਿਆਸੀ ਲੋਕ ਜਿੱਦਾਂ ਕੈਪਟਨ ਅਮਰਿੰਦਰ ਤੋਂ ਪ੍ਰਕਾਸ਼ ਸਿੰਘ ਬਾਦਲ ਤਾਂ ਕਰ ਇਦਾਂ ਦੀ ਗੱਲ ਨਹੀਂ ਕਰਦੇ ਹੁੰਦੇ ਸੀ ਕੈਪਟਨ ਮਰਿੰਦਰ ਤੋਂ ਸ਼ੁਰੂ ਹੋਈ ਸੀ ਗੱਲ ਇਹ ਇਹ ਦਮਗਜੇ ਮਾਰਨਾ ਕਿ ਉਹਨਾਂ ਨੂੰ ਅਸੀਂ ਛੱਡਾਂਗੇ ਨਹੀਂ ਅਸੀਂ ਉਹਨੂੰ ਅਸੀਂ ਸਜ਼ਾ ਦਵਾਗੇ ਛੱਡਾਂਗੇ ਨਾ ਤਾਂ ਕੈਪਟਨ ਮਰਿੰਦਰ ਸਿੰਘ ਚ ਪਾਵਰ ਅਸ ਜਦੋਂ ਆਣ ਦੀ ਨਾ ਹਰਪਾਲ ਚਿਮਾ ਚ ਪਾਵਰ ਅਸ ਜਦੋਂ ਆਣ ਦੀ ਨਾ ਸੁਖਵੀਰ ਬਾਦਲ ਚ ਸਜ਼ਾ ਦਵਾਣ ਦੀ ਪਾਵਰ ਹੈ ਨਾ ਹੀ ਕਿਸੇ ਹੋਰ ਸਿਆਸੀ ਲੀਡਰ ਚ ਪਾਵਰ ਅਸ ਜਦੋਂ ਆਣ ਦੇ ਸਜ਼ਾ ਦੇਣੀ ਹੁੰਦੀ ਆ ਸਬੂਤਾਂ ਦੇ ਆਧਾਰ ਤੇ ਮਾਨਯੋਗ ਅਦਾਲਤ ਵੱਲੋਂ ਹੂੰ ਇਹ ਜਿਹੜੇ ਦਮਗਜੇ ਮਾਰਦੇ ਆ ਨਾ ਸਿਆਸੀ ਲੀਡਰ ਕਹਿੰਦੇ ਆ ਵੀ ਸਾਡੇ ਕੋਲੇ ਬੜਾ ਅਸੀਂ ਇਹਨਾਂ ਦਾ ਮਤਲਬ ਇਹ ਆ ਕਿ ਪਾਰਟੀ ਦੇ ਵਿੱਚੇ ਕੈਪਟਨ ਮਰਿੰਦਰ ਸਿੰਘ ਪਾਰਟੀ ਸੀਗਾ ਤੇ ਪ੍ਰਕਾਸ਼ ਸਿੰਘ ਬਾਦਲ ਹੋਣੀ ਦਾ ਕੇਸ ਰੱਦ ਹੋ ਗਿਆ ਗਵਾਹ ਸਾਰੇ ਮੁੱਕਰ ਗਏ ਤੇ ਸੁਖਵੀਰ ਸਿੰਘ ਬਾਦਲ ਪਾਰਟੀ ਰਿਹਾ ਕੈਪਟਨ ਮਰਿੰਦਰ ਦੇ ਖਿਲਾਫ ਦਰਜ ਹੋਇਆ ਕੇਸ ਰੱਦ ਹੋ ਗਿਆ ਗਵਾਹ ਸਾਰੇ ਮੁੱਕਰ ਗਏ ਜਿਹੜੇ ਪਾਰਟੀ ਬਣ ਸਿਆਸੀ ਲੋਕ ਜਦੋਂ ਪਾਰਟੀ ਬਣਦੇ ਆ ਨਾ ਕਿਸੇ ਕੇਸ ਦੇ ਵਿੱਚ ਉਹ ਕੇਸ ਕਮਜ਼ੋਰ ਹੁੰਦਾ ਹੁੰਦਾ ਉਸ ਟਾਈਮ ਕਮਜ਼ੋਰ ਹੋ ਜਾਂਦਾ ਕੇਸ ਉਹ ਉਹ ਕੇਸ ਅੱਗੇ ਤੱਕ ਨਹੀਂ ਜਾਣਾ ਹੁੰਦਾ ਫਿਰ ਇਹਦਾ ਮਤਲਬ ਕੋਈ ਨਾ ਕੋਈ ਝੋਲ ਹੈਗੀ ਆ ਇਹ ਨਹੀਂ ਮੈਂ ਕਹਿੰਦਾ ਕਿ ਵਿਕਰਮ ਸਿੰਘ ਮਜੀਠੀਆ ਸਹੀ ਹੈ ਇਹ ਵੀ ਨਹੀਂ ਮੈਂ ਕਹਿੰਦਾ ਕਿ ਸਰਕਾਰ ਝੂਠੀ ਆ ਪਰ ਇਹ ਕੰਮ ਪੁਲਿਸ ਦਾ ਹੈਗਾ ਪੁਲਿਸੇ ਗੱਲ ਬਿਆਨ ਦੇਵੇ ਆਈਓ ਬਿਆਨ ਦੇਵੇ ਡੀਜੀਪੀ ਬਿਆਨ ਦੇਵੇ ਐਸਐਸਪੀ ਬਿਆਨ ਦੇਵੇ ਕਿ ਸਾਡੇ ਕੋਲੇ ਪ੍ਰੂਫ ਨੇ ਜੀ ਵਕੀਲ ਬਿਆਨ ਦੇਵੇ ਜਿਹੜਾ ਉਹਦਾ ਐਡਵੋਕੇਟ ਜਰਨਲ ਆ ਉਹ ਬਿਆਨ ਦੇਵੇ ਕਿ ਸਾਡੇ ਕੋਲੇ ਸਬੂਤ ਨੇ ਜੀ ਵਿਕਰਮ ਸਿੰਘ ਮਜੀਠੀਆ ਦੇ ਖਿਲਾਫ ਜ਼ਮਾਨਤ ਉਹਦਾ ਹੱਕ ਹੈ ਜ਼ਮਾਨਤ ਉਹਦੀ ਜੇਕਰ ਹਾਈ ਕੋਰਟ ਚ ਵੀ ਹੋ ਜਾਂਦੀ ਤਾਂ ਵੀ ਸਾਨੂੰ ਕੋਈ ਇੰਤਰਾਜ਼ ਨਹੀਂ ਸੀ ਜ਼ਮਾਨਤ ਉਹਦਾ ਹੱਕ ਹੈ ਪਰ 7 ਸਵਾ 7 ਮਹੀਨਿਆਂ ਤੋਂ ਵਿਕਰਮ ਸਿੰਘ ਮਜੀਠੀਆ ਬਾਹਰ ਆ ਰਹੇ ਨੇ ਇਹ ਸ਼ਰੋਮਣੀ ਅਕਾਲੀ ਦਲ ਆਪਣੀ ਪਿੱਠਾ ਪੇ ਥਾਪੀ ਜਾਂਦਾ ਕੋਈ ਪਿੱਠ ਥਾਪਣ ਵਾਲੀ ਗੱਲ ਨਹੀਂ ਹੈਗੀ ਪਿੱਠ ਥਾਪਣ ਦੀ ਗੱਲ ਹੁੰਦੀ ਹੈ ਗੱਲ ਵੀ 100 ਮਹੀਨਾ 2 ਮਹੀਨੇ ਚ ਬਾਹਰ ਆ ਕੇ 7-8 ਮਹੀਨੇ ਬਹੁਤ ਵੱਡਾ ਸਮਾਂ ਹੁੰਦਾ ਇੱਕ ਲੀਡਰ ਵਾਸਤੇ ਬਾਈ ਜੀ 7-8 ਮਹੀਨੇ ਕੋਈ ਮਾਮੂਲੀ ਗੱਲ ਨਹੀਂ ਹੈਗੀ ਆਪਣੇ ਆਪ ਨੂੰ ਇੱਕ ਰੇਜਨਾ ਜੀ ਸਰਕਾਰ ਖਾਰਗੀ ਸਰਕਾਰ ਜਵਾਬ ਦੇਵੇ ਮੁੱਖ ਮੰਤਰੀ ਜਵਾਬ ਦੇਵੇ ਫਰਾਣਾ ਜਵਾਬ ਦੇ ਵਿਟਮ ਕਿਉਂਕਿ ਇਹ ਵੀ ਘਟ ਨਹੀਂ ਹੈਗੇ ਇਹ ਵੀ ਵਿਜੀਲੈਂਸ ਨੂੰ ਨਹੀਂ ਕਹਿੰਦੇ ਕੁਝ ਇਹ ਪੁਲਿਸ ਨੂੰ ਕੁਛ ਨਹੀਂ ਕਹਿੰਦੇ ਸਿਆਸੀ ਲੀਡਰ ਅਰਸ਼ਦੀਪ ਸਿੰਘ ਕਲੇਰ ਜਿਹੜਾ ਹੈਗਾ ਉਹ ਵਕੀਲ ਹੈ ਉਹ ਪੇਸ਼ੇਵਰ ਜੋ ਵਕੀਲ ਹੈ ਤੇ ਸਿਆਣਾ ਮੁੰਡਾ ਹੈਗਾ ਉਹਦੇ ਜਿਹੜੇ ਬਾਪੂ ਜੀ ਹੈਗੇ ਆ ਉਹ ਵੀ ਲੰਮਾ ਸਮਾਂ ਸ਼੍ਰੋਮਣੀ ਅਕਾਲੀ ਦਲ ਦੀ ਲਾਈ ਲੜ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪੱਖ ਜੀ ਲਾਈ ਲੜ ਰਹੇ ਨੇ ਬੀਬੀ ਜ਼ਗੀਰਕੌਰ ਦਾ ਕੇਸ ਲੜਿਆ ਉਹਨਾਂ ਨੇ ਉਹਨਾਂ ਦੇ ਬਾਪੂ ਬਾਪੂ ਜੀ ਨੇ ਕਲੇਰ ਸਾਹਿਬ ਨੇ ਤੇ ਉਹ ਹੋਰ ਵੀ ਸ਼੍ਰੋਮਣੀ ਅਕਾਲੀ ਦਲ ਦੇ ਕਈ ਉਹਦਾ ਦਾ ਆਨੰਦ ਮਾਣਿਆ ਉਹਨਾਂ ਨੇ ਤੇ ਹੁਣ ਉਹਨਾਂ ਦਾ ਮੁੰਡਾ ਅਰਸ਼ਦੀਪ ਕਲੇਰ ਵਧੀਆ तरीके ਨਾਲ ਸ਼੍ਰੋਮਣੀ ਅਕਾਲੀ ਦਲ ਦਾ ਪੱਖ ਪੂਰ ਰਿਹਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਪੱਖ ਵਿੱਚ ਬੜੀ ਸਿਆਣਪ ਨਾਲ ਗੱਲ ਕਰਦਾ ਉਹ ਪਰ ਇੱਥੇ ਆ ਕੇ ਉਹ ਵੀ ਮਾਰ ਖਾ ਜਾਂਦੇ ਆ ਸਾਰੇ ਅਖੇ ਜੀ ਇਹ ਮੁੱਖ ਮੰਤਰੀ ਜਵਾਬ ਦੇਵੇ ਜੀ ਫਲਾਣਾ ਜਵਾਬ ਦੇਵੇ ਜੀ ਮੁੱਖ ਮੰਤਰੀ ਤੋ ਜਵਾਬ ਮੰਗ ਰਹੇ ਤੁਸੀਂ ਫਿਰ ਜਿੰਮਾ ਚਿੰਮਾ ਦਾ ਹਰਪਾਲ ਚਿੰਮਾ ਦਾ ਜਵਾਬ ਦੇਣ ਵਾਸਤੇ ਆਵੇਗਾ ਨਾ ਜੇ ਤੁਸੀਂ ਮੁੱਖ ਮੰਤਰੀ ਤੋਂ ਜਵਾਬ ਮੰਗਦੇ ਹੋ ਤਾਂ ਮੁੱਖ ਮੰਤਰੀ ਥੋੜਾ ਜਵਾਬ ਦੇਣ ਵਾਸਤੇ ਆਵੇਗਾ ਮੁੱਖ ਮੰਤਰੀ ਤੇ ਕਹਦੇਗਾ ਜਦੋਂ ਕੋ ਪੁੱਛੂਗਾ ਪੱਤਰਕਾਰ ਕੋਈ ਵੀ ਜੀ ਹਾਂ ਸਾਡੇ ਕੋਲ ਸਬੂਤ ਹੈਗੇ ਨੇ ਕੋਈ ਚੱਕਰ ਦੀ ਗੱਲ ਨਹੀਂ ਕੁਈ ਨਾ ਕੁ ਤਾਂ ਸਿਆਸੀ ਤੌਰ ਤੇ ਸੱਤਾਧਾਰੀ ਪੱਖ ਤੋਂ ਬੰਦਾ ਆਵੇਗਾ ਨਾ ਜੇ ਤੁਸੀਂ ਕਹਿੰਦੇ ਹੋ ਜੀ ਮੁੱਖ ਮੰਤਰੀ ਜਵਾਬ ਦੇਵੇ ਨਹੀਂ ਤੁਹਾਨੂੰ ਕਰਣਾ ਚਾਹੀਦਾ ਤੁਹਾਨੂੰ ਕਹਾਂ ਵੀ ਵਿਜੀਲੈਂਸ ਵੱਲੋਂ ਬਣਾਇਆ ਹੋਇਆ ਕੇਸ ਗਲਤ ਆ ਇਹਨਾਂ ਦਾ ਫਰਜ ਬਣਦਾ ਇਹ ਕਹਿਣਾ ਵਿਕਰਮ ਸਿੰਘ ਮਜੀਠੀਆ 7 ਮਹੀਨਿਆਂ ਤੱਕ ਜੇਲ੍ਹ ਚ ਰੱਖਣਾ ਇਹੋ ਜੇ ਪ੍ਰੂਫ ਇਹੋ ਜੇ ਪੱਕੇ ਪੇਸ਼ ਕੀਤਾ ਵਿਜੀਲੈਂਸ ਨੇ ਕਿ 7 ਮਹੀਨਿਆਂ ਸਵਾ 7 ਮਹੀਨੇ ਜੇਲ੍ਹ ਚ ਰਿਹਾ ਮਜੀਠੀਆ ਇਹਦਾ ਮਤਲਬ ਕੋਈ ਇਹ ਗੈਰ ਮਾਮੂਲੀ ਗੱਲ ਨਹੀਂ ਹੈਗੀ ਇਹ ਕੋਈ ਇਹ ਸਿੰਪਲ ਮਾਮੂਲੀ ਗੱਲ ਨਹੀਂ ਆਏਗੀ ਕੋਈ ਇਹ ਗੈਰ ਮੂਲੀ ਆ ਸੌਰੀ ਗੈਰ ਮੂਲੀ ਗੱਲ ਆ ਇਹ ਇਹ ਕੋਈ ਸਿੰਪਲ ਗੱਲ ਨਹੀਂ ਬਹੁਤ ਵੱਡੀ ਗੱਲ ਆ ਇਹ ਬੰਦੇ ਨੂੰ ਜਮਾਨਤ ਤੇ ਨਾ ਮਿਲੇ ਬੰਦੇ ਨੂੰ ਸੁਪਰੀਮ ਕੋਰਟ ਤੱਕ ਜਾਣਾ ਪਵੇ ਆਪਣੇ ਬਾਗੀਆਂ ਪਾਈ ਜਾਣਾ ਆਪਣੇ ਕੱਛਾ ਪਚਾਈ ਜਾਣਾ ਇਹ ਕੋਈ ਸਿਆਣਪ ਨਹੀਂ ਹੁੰਦੀ ਆਪਣੀਆਂ ਕਚਾਂ ਵੀ ਸਾਡੀ ਜਿੱਤ ਉਹ ਕਾ ਜਿੱਤ ਹੋ ਗਈ 7 ਮਹੀਨੇ ਤੱਕ ਜੇਲ੍ਹ ਚ ਰਿਹਾ ਬੰਦਾ ਜੱਜਾਂ ਨੂੰ ਵੀ ਸਮਝ ਲਈ ਜੱਜ ਹਾਈ ਕੋਰਟ ਦੇ ਜੱਜ ਜਵਾਬ ਦੇਗੇ ਇਹ ਕਾਦੀ ਸਿਆਣਪ ਆ ਇਹ ਹਾਈ ਕੋਰਟ ਦੇ ਜੱਜ ਜੀ ਜਵਾਬ ਦੇਗੇ ਜ਼ਮਾਨਤ ਦੇਣ ਤੋਂ ਬਹੁਤ ਵੱਡੀ ਗੱਲ ਆ ਇਹ ਇਸ ਨੂੰ ਸਿੰਪਲ ਗੱਲ ਨਾ ਮੰਨੋ ਤੁਸੀਂ ਕਿ ਜੀ ਬਹੁਤ ਸਿੰਪਲ ਜੀ ਗੱਲ ਆ ਉਹ ਇਹਨਾਂ ਦਮਕ ਜੀ ਮਾਰੀ ਜਾਓ ਵੀ ਜੀ ਜਿੱਤ ਹੋ ਗਈ ਜੀ ਅਜੇ ਤੱਕ ਕੇਸ ਚੱਲਣਾ ਹੈ ਅਦਾਲਤਾਂ ਨੇ ਸੁਣਵਾਈ ਹੋਣੀ ਆ ਵਕੀਲਾਂ ਨੇ ਪੱਕੇ ਪੇਸ਼ ਕਰਨਾ ਤੁਹਾਡੇ ਵਕੀਲ ਤੁਹਾਡਾ ਪੱਕੇ ਪੇਸ਼ ਕਰਨਗੇ 295 ਤਾਂ ਕਹਿੰਦੇ ਗਵਾਹ ਨੇ ਬਲਵੰਤ ਧਰਮਿੰਦਰ ਹੂੰ 295 ਗਵਾਹ ਨੇ ਇਸ ਕੇਸ ਚ ਤੇ 790 ਕਰੋੜ ਤੋਂ ਵੱਧ ਦਾ ਮਾਮਲਾ ਹੈਗਾ ਇਹ ਜੀ ਇਹ ਕੋ ਸਿਮ 40000 ਰੁਪਏ ਦੀ ਚਾਰ ਸੀਟ ਹੈ। ਕੋਈ ਸਿੰਪਲ ਗੱਲ ਨਹੀਂ ਹੈਗੀ ਇਹ। ਇੱਕ ਮੈਨੂੰ ਸਮਝ ਨਹੀਂ ਗੱਲ ਕੱਲ ਆਈ ਫੇਰ ਮੈਂ ਗੱਲ ਇੱਥੇ ਕਹਿਣਾ ਚਾਹਣਾ ਕਿ ਡੇਰਾ ਪਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਹੂੰ ਤੇ ਉਹ ਕੱਲ ਵਿਕਰਮ ਸਿੰਘ ਮਜੀਠੀਆ ਨੂੰ ਮਿਲੇ। ਪਹਿਲਾਂ ਹੀ ਮਿਲ ਕੇ ਗਏ ਸੀਗੇ। ਦੂਜੀ ਵਾਰੀ ਮਿਲਣ ਵਾਸਤੇ ਗਏ। ਮੀਡੀਆ ਸਾਹਮਣੇ ਬੋਲੇ ਨੇ ਹੂੰ ਕੋਈ ਮੀਡੀਆ ਸਾਹਮਣੇ ਦੇ ਬਾਬਾ ਜੀ ਦਾ ਬੋਲਿਆ ਕਰਦਾ ਹਾਂ ਕਿਉਂ ਬੋਲੇ ਨੇ ਉਹ ਪਹਿਲਾਂ ਵੀ ਇਹਨਾਂ ਦੀ ਬਹੁਤ ਆਲੋਚਨਾ ਹੋਈ ਸੀਗੀ ਹੁਣ ਵੀ ਆਲੋਚਨਾ ਹੋ ਰਹੀ ਆ ਇਵਨ ਕੇ ਡੇਰੇ ਵਿਆਸ ਦੇ ਪੈਰੋਕਾਰ ਵੀ ਆਲੋਚਨਾ ਕਰਦੇ ਆ ਅੰਦਰੂਗਤੀ ਵੀ ਯਾਰ ਬਾਬਾ ਜੀ ਕੀ ਕਰ ਰਹੇ ਨੇ ਇਹ ਉਹ ਕਹਿੰਦੇ ਮੇਰੇ ਰਿਸ਼ਤਦਾਰ ਨੇ ਇਹ ਦਲਜੀਤ ਜੀ ਮੈਂ ਕਹਿੰਦਾ ਵੀ ਨਸ਼ੇ ਦਾ ਜਿਹੜਾ ਸਦਾਗਰ ਆ ਵਪਾਰੀ ਆ ਉਹ ਡੇਰੇ ਵਾਲੇ ਮੁਖੀ ਦਾ ਸਰਦਾਰ ਆ ਤੇ ਸਰਕਾਰ ਤਾਂ ਇਹ ਕਹਿੰਦੀ ਆ ਵੀ ਕਦੇ ਵੀ ਵਿਕਰਮ ਸਿੰਘ ਜੀਠੀਆਂ ਨੂੰ ਮਿਲਣੇ ਜਾਣਾ ਚਾਹੀਦਾ ਸੀਗਾ ਡੇਰਾ ਬਿਆਸ ਦੇ ਮੁਖੀ ਨੂੰ ਡੇਰਾ ਬਿਆਸ ਦਾ ਇੱਕ ਤਾਂ ਗੱਲ ਦੇਖੋ ਸਿਮਰਜੀਤ ਸਿੰਘ ਮਾਨ ਹੁਣੇ ਉਹਦੀ ਤਾਰੀਫ ਕਰ ਰਹੇ ਆ ਕਹਿੰਦੇ ਵੀ ਡੇਰਾਬਾਦ ਨਹੀਂ ਹੈਗਾ ਇਹ ਹੂੰ ਇਹ ਡੇਰਾਬਾਦ ਨਹੀਂ ਹੈਗਾ ਤੇ ਇੱਕ ਗੱਲ ਮੈਨੂੰ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ ਡੇਰੇ ਦਾ ਮਤਲਬ ਕੀ ਹੁੰਦਾ ਧਰਮਿੰਦਰ ਡੇਰੇ ਦਾ ਮਤਲਬ ਹੁੰਦਾ ਕਿਸੇ ਦੀ ਨਿੱਜੀ ਸੰਪਤੀ ਹੂੰ ਡੇਰਾ ਹੁੰਦਾ ਕਿਸੇ ਦੀ ਪਰਸਨਲ ਸੰਪਤੀ ਹੁੰਦੀ ਡੇਰੇ ਦਾ ਮਤਲਬ ਇਹ ਹੁੰਦਾ ਉਹ ਡੇਰੇ ਡੇਰਾ ਪਰਸਨਲ ਸੰਪਤੀ ਹੈ ਉਹਨਾਂ ਬਾਬਿਆਂ ਦੀ ਇੱਥੇ ਬਾਬਾ ਜੈਮਲ ਸਿੰਘ ਵਰਗੇ ਵੀ ਹੋਏ ਨੇ ਇੱਥੇ ਬਾਬਾ ਸਾਵਣ ਸਾਹਿਬ ਵਰਗੇ ਸਾਵਣ ਸਿੰਘ ਵਰਗੇ ਵੀ ਹੋਏ ਨੇ ਸਾਵਣ ਸਿੰਘ ਵਰਗੇ ਵੀ ਹੋਏ ਨੇ ਇੱਥੋਂ ਹੀ ਨਿਕਲ ਕੇ ਡੇਰਾ ਸਰਸੇ ਵਾਲਾ ਵੀ ਬਣਿਆ ਇਹ ਇਹ ਧੇਰੇ ਦੀ ਬਹੁਤ ਵੱਡੀ ਦੁਨੀਆ ਦੇ ਵਿੱਚ ਬਹੁਤ ਵੱਡੀ ਆਧਾਰ ਹੈ ਇਸ ਧੇਰੇ ਦਾ ਜੇ ਤੁਹਾਨੂੰ ਲੱਗਦਾ ਕਿ ਬਸ ਤਾਂ ਇਹ ਗੱਲ ਆਮ ਤੌਰ ਤੇ ਆਖੀ ਜਾਂਦੀ ਹੈ ਜੀ ਨਦੀਆਂ ਛੋਟੇ ਛੋਟੇ ਨਦੀਆਂ ਜਾ ਕੇ ਸਮੁੰਦਰ ਚ ਮਿਲਦੀਆਂ ਸਮੁੰਦਰ ਬਣ ਜਾਂਦੀਆਂ ਨੇ ਪਰ ਕਦੇ ਸਮੁੰਦਰ ਨਦੀ ਨਹੀਂ ਜਾਂਦਾ ਹੁੰਦਾ ਹਮ ਸਮੁੰਦਰ ਕਦੇ ਨਦੀ ਨਹੀਂ ਜਾਂਦਾ ਹੁੰਦਾ ਸਮੁੰਦਰ ਹਮੇਸ਼ਾ ਠਹਿਰਾ ਚ ਰਹਿੰਦਾ ਨਦੀ ਸਮੁੰਦਰ ਜਾਂਦੀ ਹੁੰਦੀ ਹੈ ਜੇ ਸਮੁੰਦਰ ਨਦੀ ਵੱਲ ਜਾਵੇ ਨਾ ਪਾਸੇ ਤਾਂ ਤਹਿਲਕਾ ਮੱਜ ਜਾਂਦਾ ਜੇ ਸਮੁੰਦਰ ਨਦੀ ਵਾਲੇ ਪਾਸੇ ਆ ਜਾਵੇ ਨਾ ਤਾਂ ਸੁਨਾਮੀ ਆਉਂਦੀ ਆ ਆ ਜੇ ਨੇ ਪਿੱਛੇ ਸੁਨਾਮੀ ਥੋੜੇ ਯਾਦ ਆ ਨਾ ਓਡੀਸਾ ਵਿੱਚ ਕਿੱਡੇ ਖਤਰਨਾਕ ਤਰੀਕੇ ਨਾਲ ਮਕਾਨ ਢਾਏ ਗਏ ਸੀਗੇ ਸੁਨਾਮੀ ਆਈ ਸੀ ਸਮੁੰਦਰ ਜਦੋਂ ਆ ਇਧਰ ਹੀ ਬਸੇ ਆਇਆ ਸੀ ਸਮੁੰਦਰ ਉੱਥੇ ਹੀ ਰਹਿਣਾ ਚਾਹੀਦਾ ਜਿੱਥੇ ਹੈਗਾ ਉਹਦੀ ਜਿੱਥੇ ਸਥਾਨ ਆ ਸਮੁੰਦਰ ਦਾ ਉੱਥੇ ਹੀ ਰਹਿਣਾ ਚਾਹੀਦਾ ਤਾਂ ਉਹਦੀ ਵੈਲੀਊ ਆ ਜੇ ਸਮੁੰਦਰ ਉੱਥੋਂ ਆਪਣੀ ਥਾਂ ਛੱਡ ਗਏ ਕਿਤੇ ਹੋਰ ਜਾਵੇਗਾ ਨਾ ਕਿਤੇ ਹੋਰ ਨਾਲ ਪਾਸਾ ਬਣਾਏਗਾ ਨਾ ਤਾਂ ਦੁਨੀਆ ਦੇ ਵਿੱਚ ਤਹਿਰਾਕ ਮਚਦਾ ਹੁੰਦਾ ਦੁਨੀਆ ਨੁਕਸਾਨ ਚ ਆ ਜਾਂਦੀ ਆ ਦੁਨੀਆ ਦਿੱਕਤ ਆ ਜਾਂਦੀ ਆ ਮੈਂ ਵੀ ਸਮੁੰਦਰ ਕਹਦਾ ਦੇਰਾ ਬਿਆਸ ਦੇ ਮੁਖੀ ਨੂੰ ਜੇ ਸਮੁੰਦਰ ਉਹ ਹੋਣ ਤਾਂ ਨਦੀਆਂ ਵਲਦੀਆਂ ਨੇ ਜਾਂਦੀਆਂ ਨੇ ਸਮੁੰਦਰ ਨੂੰ ਠਹਿਰਾਅ ਚ ਰਹਿਣਾ ਚਾਹੀਦਾ ਉਹ ਇੱਕ ਸਿਆਸੀ ਲੀਡਰ ਮੈਨੂੰ ਇਹ ਕੋਈ ਇਤਰਾਜ਼ ਨਹੀਂ ਕਿ ਉਹ ਜਾਵੇ ਬਿਕਰਮ ਸਿੰਘ ਮਜੀਠੀਆ ਕੋਲੇ ਜਾਵੇ ਸਿਆਸੀ ਲੀਡਰ ਜਿਹੜਾ ਕਿ ਇੱਕ ਨਾ ਤਰਮਿੰਦਰ ਇਹਨਾਂ ਦਾ ਇੱਕ ਫਾਰਮ ਹੈ ਡੇਰਾ ਬਿਆਸ ਵਾਲਾਂ ਦਾ ਡੇਰਾ ਬਿਆਸ ਵਾਲਾਂ ਦਾ ਫਾਰਮ ਹੈ ਤੇ ਫਾਰਮ ਦੀ 2 ਨੰਬਰ ਮੱਧ ਹੈ ਹੂੰ ਦੋਵੇਂ ਬੱਦ ਵਿੱਚ ਇਹ ਲਿਖਿਆ ਆ ਵੀ ਕਿਸੇ ਵੀ ਬੰਦੇ ਉੱਤੇ ਕੋਈ ਕੇਸ ਦਰਜ ਹੋ ਜਾਣਾ ਕ੍ਰਿਮੀਨਲ ਕੇਸ ਦਰਜ ਹੋ ਜੇ ਤਾਂ ਉਹ ਬੰਦਾ ਸੇਵਾ ਨਹੀਂ ਕਰ ਸਕਦਾ ਹੂੰ ਮਤਲਬ ਕਿ ਸੇਵਾ ਕਰਨ ਲਈ ਬੰਦੇ ਦੇ ਨਿਯਮਾਂ ਚ ਆਉਂਦੀ ਹੈ ਗੱਲ ਇਹ ਹੂੰ ਡੇਰਾ ਵਿਆਸ ਦੇ ਸੇਵਾਦਾਰਾਂ ਵਾਸਤੇ ਇੱਕ ਨਿਯਮ ਆ ਨਿਯਮ ਦੇ ਵਿੱਚ ਮਦ ਹੈ ਵੀ ਕਿਸੇ ਬੰਦੇ ਦੇ ਵੀ ਜੇ ਕੇਸ ਦਰਜ ਹੋ ਜਵੇ ਨਾ ਤਾਂ ਉਹ ਬੰਦਾ ਸੇਵਾ ਨਹੀਂ ਕਰ ਸੇਵਾ ਤੱਕ ਨਹੀਂ ਕਰ ਸਕਦਾ ਡੇਰਾ ਮੁਖੀ ਉਸ ਬੰਦੇ ਦੇ ਕੋਲ ਜਾ ਰਿਹਾ ਜਿਹਦੇ ਖਿਲਾਫ ਦੋ ਵੱਡੇ ਕੇਸ ਨੇ ਇੱਕ ਨਸ਼ਾ ਵਾਲਾ ਇੱਕ ਵੱਧ ਸੰਪਤੀ ਵਾਲਾ ਉਸ ਦੇ ਕੋਲ ਡੇਰਾ ਮੁਖੀ ਜਾ ਰਿਹਾ ਆਪਣੀਆਂ ਬਣਾਈਆਂ ਹੋਈਆਂ ਮੱਦਾਂ ਨੂੰ ਜੇਕਰ ਖੁਦ ਹੀ ਖੁਦ ਹੀ ਜਿਹੜੇ ਜਿਹੜੇ ਰੱਬ ਨੇ ਜੇ ਰੱਬ ਹੀ ਆਪਣੀਆਂ ਬਣਾਇਆਂ ਮੱਧਾਂ ਨੂੰ ਪਾਰ ਕਰੇਗਾ ਨਾ ਤਾਂ ਫਿਰ ਦੁਨੀਆ ਦੇ ਵਿੱਚ ਉਹ ਮੱਧਾਂ ਖਤਮ ਹੋ ਜਾਂਦੀਆਂ ਨੇ ਕਹਿੰਦੇ ਗੁੜ ਬੀਬੇ ਮਾਤਾ ਕਹਿੰਦੀ ਆ ਜਾ ਕੇ ਬਾਬੇ ਨੂੰ ਕਿ ਮੇਰਾ ਮੁੰਡਾ ਫੋੜੇ ਫੁਣਸੀਆਂ ਨੇ ਖਾ ਲਿਆ ਜੀ ਇਹਦੇ ਗੁੜ ਬਹੁਤ ਖਾਂਦਾ ਹੈ ਬਾਬਾ ਕਹਿੰਦਾ ਵੀ ਬੀਬੀ ਹਫਤੇ ਬਾਅਦ ਆਈਂ ਹਮ ਹਫਤੇ ਬਾਅਦ ਫੇਰ ਗਈ ਬਾਬਾ ਕਹਿੰਦਾ ਬੀਬੀ ਅਗਲੇ ਹਫਤੇ ਆਈਂ ਅਗਲੇ ਹਫਤੇ ਫੇਰ ਗਈ ਤਾਂ ਬਾਬਾ ਕਹਿੰਦਾ ਉਹ ਮੁੰਡੇ ਨੂੰ ਹੱਥ ਫੜ ਕੇ ਬੇਟਾ ਗੁੜ ਨਹੀਂ ਖਾਣਾ ਤੈ ਗੁੜ ਨਹੀਂ ਖਾਣਾ ਪੁੱਤ ਤਾਂ ਬਸ ਕਾਣੀ ਗੱਦਮ ਕਹਿੰਦੀ ਬਾਬਾ ਜੀ ਤੁਸੀਂ ਇਹ ਗੱਲ ਤੁਸੀਂ ਪਹਿਲਾਂ ਵੀ ਕਹਿ ਸਕਦੇ ਸੀ ਦੋ ਹਫ਼ਤੇ ਸਾਨੂੰ ਬੁਲਾਇਆ ਤੁਸੀਂ ਉਹ ਕਹਿੰਦੀ ਭਾਈ ਕਹਿੰਦਾ ਬਾਬਾ ਕਹਿੰਦਾ ਭਾਈ ਉਸ ਟਾਈਮ ਮੈਂ ਗੁੜ ਖਾਂਦਾ ਸੀ ਮੈਂ ਗੁੜ ਖਾਂਦਾ ਸੀ ਉਸ ਵੇਲੇ ਇਸ ਕਰਕੇ ਮੈਂ ਇਹਨੂੰ ਨਹੀਂ ਕਹਿ ਸਕਦਾ ਸੀ ਜਦੋਂ ਮੈਂ ਹੁਣ ਛੱਡਿਆ ਗੁੜ ਮੈਂ ਪਹਿਲੇ ਹਫ਼ਤੇ ਨਹੀਂ ਛੱਡ ਸਕਿਆ ਸੀ ਦੁਬਾਰਾ ਬੁਲਾਇਆ ਤੈਨੂੰ ਮੈਂ ਜਦੋਂ ਮੈਂ ਛੱਡਿਆ ਗੁੜ ਖਾਣਾ ਤਾਂ ਮੈਂ ਕਿਹਾ ਵੀ ਗੁੜ ਨਹੀਂ ਖਾਣਾ ਪੁੱਤ ਜੇਕਰ ਸੰਤ ਬਾਬੇ ਖੁਦ ਹੀ ਉਹ ਕਰਮ ਕਰਨਗੇ ਤਾਂ ਸੰਗਤਾਂ ਦੇ ਵਿੱਚ ਕੀ ਅਸਰ ਹੋਏਗਾ ਉਹਦਾ ਬਹੁਤ ਜ਼ਿਆਦੇ ਪੈਰੋਕਾਰ ਨੇ ਉਹਨਾਂ ਦੇ ਬਹੁਤ ਦੁਨੀਆ ਪੈਰੋਕਾਰ ਆ ਇੱਕ ਵਾਰੀ ਗਿਆਨੀ ਜੈਲ ਸਿੰਘ ਦੇ ਮੌਕੇ ਡੇਰਾ ਬਿਆਸ ਨੇ ਸਿਆਸਤ ਵਿੱਚ ਖੁੱਲ੍ਹੇਆਮ ਮਦਦ ਕੀਤੀ ਸੀ ਪਤਰਵਿੰਦਰ ਹੂੰ ਡੇਰਾ ਬਿਆਸ ਗਿਆਨੀ ਜੈਲ ਸਿੰਘ ਮੌਕੇ ਉਹ ਕੋਈ ਬਿਆਸ ਦੀ ਨਾ ਜਿਹੜਾ ਦਰਿਆ ਹੈਗਾ ਉਹਦੀ ਜ਼ਮੀਂਦਾਰੀ ਵਾਲਾ ਸੀਗਾ ਸੈੱਟ ਕਰਨ ਵਾਸਤੇ ਉਹ ਕੀਤੀ ਸੀ ਮੁੜ ਕੇ ਫੇਰ ਨਹੀਂ ਕਿਤੇ ਮਦਦ ਕੀਤੀ ਆ ਮਦਦ ਨਹੀਂ ਤੁਸੀਂ ਡਾਇਰੈਕਟਲੀ ਮਦਦ ਨਹੀਂ ਕਰ ਰਹੇ ਪਰ ਇਨਡਾਇਰੈਕਟ ਤੁਸੀਂ ਅਸਰਿਤ ਚ ਮਦਦ ਹੀ ਕਰ ਰਹੇ ਹੋ ਬਾਬਾ ਜੀ ਨਿਡਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕੀਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲ੍ਹਾਂਗੇ ਅੰਦਰੂਨੀ ਰਾਜ਼ ਬਣਾਗੇ बुलंद ਆਵਾਜ਼ ਖੇੜ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਆਪ ਧਰਮ ਧਰੋਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਤ ਕੀਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ